ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਸਾਡੇ SGM store ਦੇ ਲਾਈਵ ਵਲੌਗ ਤੇ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਕਿ ਸਾਡੇ ਕੋਲ charcoal gel peel off mask ਹੈਗਾ, ਇਹਦੇ 'ਚ ਤੁਹਾਨੂੰ 25 ml ਦੀ ਕੁਆਂਟਿਟੀ ਮਿਲਦੀ ਹੈ ਐਂਡ ਕਾਫੀ ਇਫੈਕਟਿਵ ਆ। ਜਿਸ ਤਰ੍ਹਾਂ ਕਿ ਨਾਰਮਲੀ ਬਲੈਕ ਹੈਡਸ ਵਾਸਤੇ ਜਾਂ ਕਹਿ ਲਓ ਕਿ ਅਗਰ ਸਕਿਨ ਤੁਹਾਨੂੰ ਲੱਗਦੀ ਕਿ ਰੁੱਖੀ ਰੁੱਖੀ ਜਿਹੀ ਸਕਿਨ ਆ ਜਾਂ ਫਿਰ ਸਕਿਨ ਦੇ ਉੱਤੇ ਡਰਾਈਨੈਸ ਆ, ਤੇ ਬੈਸਟ ਆ ਕਿ ਤੁਸੀਂ ਇਹ ਵਾਲਾ ਮਾਸਕ ਯੂਜ਼ ਕਰੋ, ਕਿਉਂਕਿ ਇਹ ਉਹ ਪ੍ਰੋਡਕਟ ਨੇ ਜਿਹੜੇ ਕਿ ਪ੍ਰੋਡਕਟ ਕਾਫੀ ਰਿਸਪੌਂਸ ਮੈਨੂੰ ਮਿਲਿਆ ਇਸ ਚੀਜ਼ ਦਾ। ਇਸ ਤੋਂ ਇਲਾਵਾ ਅਗਰ ਪੈਕ ਯੂਜ਼ ਕਰਨਾ ਚਾਹੁੰਦੇ ਹੋ ਤਾਂ ਕੇਸਰ ਪੈਕ ਯੂਜ਼ ਕਰ ਸਕਦੇ ਹੋ ਫੇਸ ਦੇ ਲਈ, ਗਲੋਇੰਗ ਸਕਿਨ ਦੇ ਲਈ। ਉਸ ਤੋਂ ਬਾਅਦ ਮੇਰੇ ਕੋਲ ਐਵਰੀਯੂਥ ਦਾ ਨੈਚੁਰਲ ਦਾ ਆਉਂਦਾ ਵਾ ਵਾਲਨਟ ਸਕਰਬ, ਕਾਫੀ ਇਫੈਕਟਿਵ। ਅਗਰ ਤੁਸੀਂ ਬੋਟਲ 'ਚ ਲੈਣਾ ਚਾਹੁੰਦੇ ਹੋ, ਬੋਟਲ 'ਚ ਵੀ ਲੈ ਸਕਦੇ ਹੋ। ਅਗਰ ਤੁਸੀਂ ਐਲੋਵੇਰਾ ਜੈਲ ਲੈਣਾ, ਐਲੋਵੇਰਾ ਜੈਲ ਵੀ ਯੂਜ਼ ਕਰ ਸਕਦੇ ਹੋ। ਜਿਹੜੇ ਪ੍ਰੋਡਕਟਸ ਤੁਹਾਡੇ ਸਾਹਮਣੇ ਲੱਗੇ ਨੇ, ਇਹ ਸਾਰੇ ਦੇ ਸਾਰੇ ਨਾਰਮਲੀ ਪਿੰਪਲਸ ਹੋ ਗਏ ਜਾਂ ਰਿੰਕਲਸ ਹੋ ਗਏ ਜਾਂ ਫਿਰ ਬਲੈਕ ਹੈਡਸ ਜਾਂ ਡੈਡ ਸਕਿਨ ਨੂੰ ਖਤਮ ਕਰਨਾ, ਜੋ ਵੀ ਮਤਲਬ ਰਿਪੇਅਰਿੰਗ ਜੋ ਹੈ ਇੱਕ ਤਰ੍ਹਾਂ ਸਕਿਨ ਦੀ, ਇਹ ਪ੍ਰੋਡਕਟਸ ਉਹਦੇ ਵਾਸਤੇ ਹੁੰਦੇ ਨੇ। ਤੇ ਗਰਮੀਆਂ ਦੇ ਵਿੱਚ, ਸਾਰੀ ਗਰਮੀਆਂ ਦੇ ਵਿੱਚ ਇਹ ਪ੍ਰੋਡਕਟਸ ਜਾਂਦੇ ਹੀ ਜਾਂਦੇ ਨੇ। ਸੋ ਇਹ ਵਾਲੇ ਮੈਂ ਰਿਕਮੈਂਡ ਕਰਾਂਗਾ ਆਪਣੇ ਕਸਟਮਰਸ ਨੂੰ ਕਿ ਇਸ ਤਰ੍ਹਾਂ ਦੇ ਪ੍ਰੋਡਕਟਸ ਖਰੀਦਣ। ਇਸ ਤੋਂ ਇਲਾਵਾ VLCC ਦੇ ਪ੍ਰੋਡਕਟਸ ਦੀ ਵੀ ਹੈਗੇ ਵਾ। ਸਨਸਕਰੀਨ 40 SPF ਚ ਆਏਗਾ ਐਂਡ ਫੇਅਰ ਐਂਡ ਲਵਲੀ ਦਾ 30 SPF ਚ ਆਏਗਾ। ਬਾਕੀ ਇਹ ਵਾਲਾ ਜਿਹੜਾ ਸਨਸਕਰੀਨ ਲੋਸ਼ਨ ਆ ਪਿਊਰ ਦਾ UV protection 20 SPF ਚ ਆਉਂਦਾ 10 ਰੁਪਏ ਦੇ ਵਿੱਚ। ਇਹ ਵੀ ਤੁਹਾਨੂੰ ਮੇਰੇ ਕੋਲ ਫਿਲਹਾਲ ਦੇ ਲਈ ਇੱਕੋ ਹੀ ਮੇਰੇ ਕੋਲ ਪੀਸ ਪਿਆ, ਲੇਕਿਨ ਇਹ ਪੀਸ ਦਾ ਆਪਾਂ ਆਰਡਰ ਕੀਤਾ ਹੋਇਆ, ਜਲਦੀ ਸਾਡੇ ਸਟੋਰ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਬਾਕੀ ਪਰਫਿਊਮਸ ਜਿਹੜੇ ਨੇ, ਇਹ ਸਾਰੀ ਵੈਰਾਈਟੀ ਲੱਗੀ ਹੋਈ ਹੈ। ਐਕਚੁਅਲ 'ਚ ਹੁਣ ਅਸੀਂ ਥੋੜਾ ਚੇਂਜਸ ਕੀਤੀਆਂ ਨੇ। ਐਕਚੁਅਲ 'ਚ ਲਿਪਸਟਿਕ ਦੀ ਟਰਾਈ ਬਿਲਕੁਲ ਬੰਦ ਹੈ ਤੇ ਜਿਹੜੇ ਪਰਫਿਊਮਸ ਨੇ ਉਹਨਾਂ ਦੀ ਟਰਾਈ ਵੀ ਬਿਲਕੁਲ ਬੰਦ ਹੈ। ਹਾਂ, ਅਗਰ ਫਰੈਗਰੈਂਸ ਨਹੀਂ ਆਉਂਦਾ, ਫਿਰ ਅਸੀਂ ਥੋੜਾ ਜਿਹਾ ਸਪਰੇਅ ਆਪ ਚੈੱਕ ਕਰਕੇ ਤੁਹਾਨੂੰ ਦੇ ਸਕਦੇ ਹਾਂ, ਲੇਕਿਨ ਉਸ ਤਰ੍ਹਾਂ ਮਤਲਬ ਕਸਟਮਰ ਦੇ ਲਈ ਸਪਰੇਅ ਮਤਲਬ ਬਿਲਕੁਲ ਬੰਦ ਹੈ, ਕਿਉਂਕਿ ਸਾਡੇ ਕੋਲ ਕਈ ਕਸਟਮਰ ਆਉਂਦੇ ਨੇ, ਸਪਰੇਅ ਜਿਹੜੀ ਆ ਜਸਟ ਸਪਰੇਅ ਕਰ ਜਾਂਦੇ ਨੇ ਤੇ ਪ੍ਰੋਬਲਮ ਕੀ ਆਉਂਦੀ ਹੈ ਕਿ ਜਿਹੜਾ ਦੂਸਰਾ ਕਸਟਮਰ ਲੈਣ ਆਉਂਦਾ, ਉਹ ਫਿਰ ਕਹਿ ਦਿੰਦਾ ਕਿ ਇਹ ਯੂਜ਼ ਕੀਤਾ ਆ, ਕੁਆਂਟਿਟੀ ਘੱਟ ਹੈ, ਕਿਉਂਕਿ ਆਲਰੇਡੀ ਇਹ 'ਚ 10 ਜਾਂ 20 ml ਹੁੰਦਾ ਤੇ ਹਰ ਕਿਸੇ ਨੂੰ ਅਸੀਂ ਸਪਰੇਅ ਕਰਕੇ ਇਸ ਤਰ੍ਹਾਂ ਦਿਖਾਵਾਂਗੇ ਤਾਂ ਸਾਡੇ ਲਈ ਮੁਸ਼ਕਲ ਹੋ ਜਾਂਦਾ। ਸੋ ਇਸ ਕਰਕੇ ਸਪਰੇਅ ਫਿਲਹਾਲ ਅਸੀਂ ਬੰਦ ਕਰ ਦਿੱਤੀ ਹੈ। ਅਗਰ ਤੁਸੀਂ ਫਰੈਗਰੈਂਸ ਸਮੈਲ ਕਰਨਾ ਚਾਹੁੰਦੇ ਹੋ, ਇਸ ਤਰ੍ਹਾਂ ਹੀ ਤੁਹਾਨੂੰ ਫਰੈਗਰੈਂਸ ਜਿਹੜੀ ਹੈ ਸਮੈਲ ਕਰਨੀ ਪੈਣੀ ਆ ਇਹਨੂੰ ਓਪਨ ਕਰਕੇ। ਇਸ ਤੋਂ ਇਲਾਵਾ ਅਗਰ ਤੁਸੀਂ ਵੀ ਸਿੱਕਰੀ ਤੋਂ ਪਰੇਸ਼ਾਨ ਹੋ ਤੇ ਉਹਦੇ ਲਈ ਤੁਸੀਂ ਇਹ ਮੈਡੀਕੇਅਰ ਦਾ ਸ਼ੈਂਪੂ ਲੈ ਸਕਦੇ ਹੋ, 7 ਰੁਪਏ ਦਾ ਆਉਂਦਾ। ਇਹ ਮਤਲਬ ਜੂਆਂ ਵਾਸਤੇ ਵੀ ਬੈਸਟ ਹੁੰਦਾ, ਲਾਈਸਿਸ ਵਾਸਤੇ, ਤੇ ਜਿਹੜਾ ਆਪਣਾ ਸਿੱਕਰੀ ਆ ਉਹਦੇ ਵਾਸਤੇ ਵੀ ਬੈਸਟ ਹੁੰਦਾ। ਕਾਫੀ ਅੱਛੀ ਸੇਲ ਇਹਦੀ ਵੀ, ਇਹ ਵੀ ਤੁਹਾਨੂੰ ਮੇਰੇ ਕੋਲ ਮਿਲ ਜਾਏਗਾ। ਅਗਰ ਕੋਈ ਕਸਟਮਰ ਜਿਲਟ ਗਾਰਡ ਯੂਜ਼ ਕਰਦਾ ਹੈ ਤੇ ਉਹ ਤੁਹਾਨੂੰ ਮਿਲ ਜਾਣਗਾ ਮੇਰੇ ਕੋਲ ਜਿਲਟ ਗਾਰਡ ਵੀ, ਪਲੱਸ ਬਲੇਡਸ ਮਿਲ ਜਾਣਗੀਆਂ। ਕਪੂਰ ਵੀ ਮੇਰੇ ਕੋਲੋਂ ਮਿਲ ਜਾਣਗੇ। ਅਗਰ ਮੱਛਰਾਂ ਦੀ ਪ੍ਰੋਬਲਮ, ਮੱਛਰਾਂ ਵਾਸਤੇ ਆਈ ਕੇਅਰ ਦੀ ਆਉਂਦੀ ਮੇਰੇ ਕੋਲ ਅਗਰਬੱਤੀ ਆਉਂਦੀ ਹੈ, ਹਰਬਲ ਹੈ, ਬਹੁਤ ਵਧੀਆ ਫਰੈਗਰੈਂਸ ਹੈ ਇਹਦੀ, ਕਿਉਂਕਿ ਇਹ ਪ੍ਰੋਡਕਟਸ ਜਿਹੜੇ ਨੇ, ਇਹ ਅਸੀਂ ਖੁਦ ਵੀ ਟਰਾਈ ਕਰਦੇ ਹਾਂ, ਕਿਉਂਕਿ ਵੇਖੋ, ਪ੍ਰੋਡਕਟ ਕੋਈ ਵੀ ਹੋਵੇ, ਜਦੋਂ ਤੱਕ ਅਸੀਂ ਖੁਦ ਉਸਨੂੰ ਟਰਾਈ ਨਹੀਂ ਕਰਦੇ, ਅਸੀਂ ਕਸਟਮਰ ਨੂੰ ਅੱਛੇ ਤਰੀਕੇ ਨਾਲ ਗਾਈਡ ਨਹੀਂ ਕਰ ਸਕਦੇ। ਸੋ ਕਈ ਪ੍ਰੋਡਕਟਸ ਐਸੇ ਹੁੰਦੇ ਨੇ ਜਿਹੜੇ ਮੈਂ ਕਈ ਵਾਰੀ ਮੈਨੂੰ ਅੱਛੇ ਲੱਗਦੇ ਨੇ, ਸੋ ਮੈਂ ਯੂਜ਼ ਕਰਕੇ ਦੇਖਦਾ, ਆਪਣੇ ਕੋਲ ਲੈ ਜਾਂਦਾ। ਲਾਈਕ ਜਿਸ ਤਰ੍ਹਾਂ ਚਾਰਕੋਲ ਮਾਸਕ ਸੀ, ਇਹ ਮੈਂ ਖੁਦ ਵੀ ਯੂਜ਼ ਕੀਤਾ ਆ, ਕਾਫੀ ਇਫੈਕਟਿਵ ਹੈ ਤੇ ਕਾਫੀ ਸਕਿਨ ਨੂੰ ਮਤਲਬ ਰਿਲੀਫ ਦਿੰਦਾ ਹੈ। ਰਿੰਕਲਸ ਹੋ ਗਏ ਜਾਂ ਫਿਰ ਕਹਿ ਲਓ ਕਿ ਸਕਿਨ ਦੀ ਜੋ ਡਰਾਈਨੈਸ ਉਹਨੂੰ ਖਤਮ ਕਰ ਦਿੰਦਾ ਬਿਲਕੁਲ। ਸੋ ਕਸਟਮਰ ਨੂੰ ਸਿਰਫ ਪ੍ਰੋਡਕਟ ਵੇਚਣਾ ਹੀ ਸਾਡਾ ਕੰਮ ਨਹੀਂ ਹੁੰਦਾ, ਸਾਡਾ ਕੰਮ ਹੁੰਦਾ ਕਿ ਕਸਟਮਰ ਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਵੀ ਕਰੀਏ, ਕਿਉਂਕਿ ਅਸੀਂ ਵੀ YouTube ਤੋਂ ਵੇਖ ਵੇਖ ਕੇ, ਪੜ੍ਹ ਪੜ੍ਹ ਕੇ ਇਸ ਬਾਰੇ ਸਟੱਡੀ ਕਰਦੇ ਹਾਂ ਕਿ ਕਸਟਮਰ ਨੂੰ ਕਿਸ ਤਰੀਕੇ ਨਾਲ ਹਰ ਇੱਕ ਪ੍ਰੋਡਕਟ ਬਾਰੇ ਅੱਛੇ ਤਰੀਕੇ ਨਾਲ ਸਮਝਾਇਆ ਜਾ ਸਕਦਾ, ਕਿਉਂਕਿ ਕਸਟਮਰ ਨੂੰ ਅਸੀਂ ਪ੍ਰੋਡਕਟ ਉਦੋਂ ਹੀ ਵੇਚ ਸਕਦੇ ਹਾਂ ਜਦੋਂ ਅਸੀਂ ਕਸਟਮਰ ਨੂੰ ਅੱਛੇ ਤਰੀਕੇ ਨਾਲ ਗਾਈਡ ਵੀ ਕਰ ਸਕੀਏ।
ਸੋ SGM store ਤੁਸੀਂ ਵਿਜ਼ਿਟ ਕਰੋ ਅੱਜ ਹੀ। ਬਾਕੀ ਨਵਾਂ ਸਟਾਕ ਫਿਲਹਾਲ ਦੇ ਲਈ ਕੁਝ ਦਿਨਾਂ ਤੱਕ ਆਏਗਾ ਜਲਦੀ, ਤੇ ਦੁਪੱਟਿਆਂ ਦਾ ਸਟਾਕ ਵੀ ਮੇਰੇ ਕੋਲ ਨਵਾਂ ਆਏਗਾ ਤੇ ਉਹਦੀ ਵੀ ਆਪਾਂ ਵਲੌਗ ਆਪਣਾ ਬਣਾਵਾਂਗੇ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ ਜੀ।